ਲੈ ਵਾਲਿਓ, ਜੇ ਘਰ ਦੀ ਖੁਸ਼ੀ ਆ, ਲਲਕਾਰਾ ਮਾਰ ਕੇ ਦੱਸ ਦਿਓ ਫਿਰ।
Sabbe ਨੂੰ ਲੈਂਟਰ ਦੀ ਵਧਾਈ ਦੇਣ ਲਈ R Nait ਬਾਈ ਪਹੁੰਚਿਆ ਮਰਾੜ ਕਲਾਂ ਪਿੰਡ। Sabbe ਦੀ ਨਵੀਂ ਕੋਠੀ ਅੱਗੇ ਖੜ ਕੇ ਸਨੈਪਚੈਟ ਬਾਈ ਨੇ ਸ਼ੇਅਰ ਕੀਤੀ, ਜਿਹਦੇ ਵਿੱਚ R Nait ਬਾਈ Sabbe ਦੇ ਮਾਤਾ ਪਿਤਾ ਨੂੰ ਵਧਾਈ ਦੇ ਰਿਹਾ ਹੈ ਤੇ ਬਾਈ ਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਉਹ Sabbe ਦੀ ਕੋਠੀ ਲਈ ਇੱਕ ਗਾਣਾ ਵੀ ਗਾਉਂਦਾ ਹੈ। ਤੇ ਦੋਸਤੋ, ਉੱਥੇ ਹੀ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ ਤੇ R Nait ਬਾਈ ਕਹਿੰਦਾ ਹੈ ਕਿ ਜਿਹਨੂੰ ਜਿਹਨੂੰ Sabbe ਦੇ ਘਰ ਦੀ ਖੁਸ਼ੀ ਆ, ਉਹ ਚੀਕ ਮਾਰ ਕੇ ਦੱਸੋ। ਤਾਂ ਮਿੱਤਰੋ, ਇੰਨੀਆਂ ਜ਼ਿਆਦਾ ਉੱਥੇ ਰੌਣਕਾਂ ਲੱਗਦੀਆਂ ਨੇ ਕਿ ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ ਹੈ। ਦੋਸਤੋ, ਤੁਸੀਂ ਜਾਣਦੇ ਹੋ ਜਿੱਦਣ Sabbe ਬਾਈ ਨੇ ਘਰ ਦੀ ਨੀਂਹ ਰੱਖੀ ਸੀ, ਉਸੇ ਦਿਨ ਹੀ R Nait ਬਾਈ ਨੇ ਆਪਣਾ ਜੋ ਸਵਰਾਜ ਟਰੈਕਟਰ ਹੈ ਉਹ Sabbe ਘਰ ਭੇਜਤਾ ਸੀ ਤੇ ਕਿਹਾ ਸੀਗਾ ਕਿ ਤੂੰ ਜੋ ਹੈ ਕੋਠੀ ਦਾ ਕੰਮ ਕਰ। ਤੇ ਮਿੱਤਰੋ, ਅੱਜ ਕੋਠੀ ਜਦੋਂ ਲੈਂਟਰ ਤੇ ਪਹੁੰਚੀ ਤਾਂ ਖੁਦ R Nait ਬਾਈ ਗਿਆ Sabbe ਘਰ ਤੇ ਸਾਰੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਇਹ ਖੂਬਸੂਰਤ ਵੀਡੀਓਜ਼ ਸਨੈਪਚੈਟ ਸਟੋਰੀ 'ਚ R Nait ਬਾਈ ਨੇ ਸ਼ੇਅਰ ਕੀਤੀਆਂ ਨੇ ਤੇ ਬਾਈ ਸੱਚੇ ਸਾਫ਼ ਸੁਥਰੇ ਦਿਲ ਵਾਲੇ ਬੰਦੇ ਦਾ ਸਭ ਨਾਲ ਹੀ ਪਿਆਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਸਾਰਾ ਪਿੰਡ ਹੀ ਜੋ ਆ ਇਕੱਠਾ ਫਿਰਦਾ ਹੈ Sabbe ਦੇ ਲੈਂਟਰ ਤੇ। ਸੋ ਤੁਸੀਂ ਵੀ ਬਾਈ ਨੂੰ ਵਧਾਈਆਂ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ।